Punjab ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਸੂਪੜਾ ਸਾਫ਼ ਕਰ ਦਿੱਤਾ ਹੈਗਾ ਤੇ ਗੱਲ ਕਰਦੇ ਆਪਾਂ ਹਲਕਾ ਵਿਧਾਨ ਸਭਾ ਬਾਘਾ ਪੁਰਾਣਾ ਦੀ। ਬਾਘਾ ਪੁਰਾਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮ੍ਰਿਤਪਾਲ ਸਿੰਘ ਸੁਖਾਨੰਦ ਨੇ ਪੰਜਾਬ ਦੇ ਵਿੱਚੋਂ ਪੰਜਵੇਂ ਨੰਬਰ ਤੇ ਵੱਡੀ ਲੀਡ ਲੈ ਕੇ ਜਿਹੜੇ ਪੰਜਾਬ ਦੇ ਦੋ ਧਨਾਂਤਰ ਸੀਗੇ ਬਾਘੇ ਪੁਰਾਣੇ ਹਲਕੇ ਦੇ ਆਗੂ ਜਥੇਦਾਰ ਤੀਰ ਸਿੰਘ ਮਾਹਲਾ, ਅਕਾਲੀ ਦਲ ਦੇ ਜ਼ਿਲ੍ਹਾ ਦੇ ਪ੍ਰਧਾਨ ਸੀ, ਤੇ ਦਰਸ਼ਨ ਸਿੰਘ ਬਰਾੜ ਖੋਟੇ ਜਿਹੜੇ ਕਿ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਖਾਸਮ ਖਾਸ ਜਾਣੇ ਜਾਂਦੇ, ਉਹਨਾਂ ਨੂੰ ਪਟਕਣੀ ਦਿੱਤੀ ਇੱਕ ਨੌਜਵਾਨ ਆਗੂ ਅਮ੍ਰਿਤਪਾਲ ਸਿੰਘ ਸਿੱਧੂ, ਜਿਨ੍ਹਾਂ ਦੀ ਮਹਿਜ ਉਮਰ ਤੀਹ ਕੁ ਸਾਲ ਹੈਗੀ ਹੈ ਤੇ ਜਿਨ੍ਹਾਂ ਨੇ ਰਾਜਨੀਤੀ ਦਾ ਕੋਈ ਬਹੁਤਾ ਤਜਰਬਾ ਨਹੀਂ ਸੀ, ਤੇ ਤਕਰੀਬਨ ਚੌਂਤੀ ਹਜ਼ਾਰ, ਤੇਤੀ ਹਜ਼ਾਰ ਪਲੱਸ ਚੌਂਤੀ ਹਜ਼ਾਰ ਵੋਟਾਂ ਦੇ ਵੱਡੇ ਫਰਕ ਨਾਲ ਹਰਾ ਕੇ ਉਹ ਵਿਧਾਨ ਸਭਾ ਦੀ ਪੌੜੀ ਚੜ੍ਹ ਚੁੱਕੇ। ਤੇ ਅਸੀਂ ਹੁਣ ਪਹੁੰਚੇ ਹਾਂ ਅਮ੍ਰਿਤਪਾਲ ਸਿੰਘ ਸੁਖਾਨੰਦ ਦੇ ਘਰੇ, ਉਹਨਾਂ ਦੇ ਫਾਦਰ ਸਾਹਿਬ ਨਿਸ਼ਾਨ ਸਿੰਘ ਸਰਪੰਚ, ਨਿਸ਼ਾਨ ਸਿੰਘ ਸਰਪੰਚ, ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਨਿਸ਼ਾਨ ਸਿੰਘ ਸਰਪੰਚ ਅਮ੍ਰਿਤਪਾਲ ਦੇ ਡੈਡੀ ਜੀ ਤੁਹਾਡੇ ਸਾਹਮਣੇ ਆ ਤੇ ਉਹਨਾਂ ਤੋਂ ਪੁੱਛਦੇ ਆ ਕੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਫਾਦਰ ਸਾਹਿਬ ਜੀ ਵਧਾਈਆਂ, ਤੁਹਾਡੇ ਪੁੱਤਰ ਨੇ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੀਆਂ।
ਲੱਖ ਲੱਖ ਵਧਾਈਆਂ ਸਾਰੇ ਲੋਕਾਂ ਦੀਆਂ ਜਿਨ੍ਹਾਂ ਨੇ ਸਾਨੂੰ ਸਨਮਾਨ ਦਿੱਤਾ, ਇੰਨੀਆਂ ਵੋਟਾਂ ਪਾ ਕੇ ਜਿਤਾਇਆ। ਬਾਕੀ ਮੈਂ ਸਾਰਿਆਂ ਨੂੰ ਵਾਹਿਗੁਰੂ ਕਾ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਬੁਲਾਉਂਦਾ।
ਵਧਾਈ ਤੇ ਕੀ ਕਹਿਣਾ, ਐਡਾ ਵੱਡਾ ਮਾਰਜਨ, ਤੁਹਾਨੂੰ ਆਸ ਸੀ ਕਿ ਐਡਾ ਵੱਡੇ ਮਾਰਜਨ ਨਾਲ ਤੁਹਾਡਾ ਪੁੱਤ ਜਿਹੜੇ ਵੱਡੇ ਆਗੂਆਂ ਨੂੰ, ਜਿਹੜੇ ਰਾਜਨੀਤਿਕ ਪਾਰਟੀਆਂ ਦੇ ਸਿਆਸੀ ਘਰਾਣਿਆਂ ਦੇ ਆਗੂ ਸੀ, ਜਿਨ੍ਹਾਂ ਨੂੰ ਵਿਰਾਸਤ ਵਿੱਚ ਸਿਆਸਤ ਮਿਲੀ, ਇੱਕ ਆਮ ਗਰੀਬ ਗਰੀਬ ਪਰਿਵਾਰ ਦਾ ਬੱਚਾ ਐਡੀ ਵੱਡੀ ਜਿੱਤ ਹਾਸਲ ਕਰ ਜੂ?
ਮਾਣ ਸੀਗੀ ਸਾਨੂੰ ਇਹਨਾਂ ਭਰਾਵਾਂ ਤੇ ਮਾਣ ਸੀ ਵੀ ਸਾਨੂੰ ਇਹ ਪੂਰੀ ਲੀਡ ਦੇ ਨਾਲ ਜਿਤਾਉਣਗੇ। ਇਹਨਾਂ ਭਰਾਵਾਂ ਨੇ ਉਸ ਤਰ੍ਹਾਂ ਹੀ ਸਾਨੂੰ ਪੂਰੀ ਲੀਡ ਦੇ ਵਿੱਚ ਜਿਤਾਇਆ ਤੇ ਜਿੱਤੇ, ਤੇ ਇਹਨਾਂ ਤੇ ਮਾਣ ਸੀ ਸਾਨੂੰ।
ਤੁਹਾਡੇ ਪਿੰਡ, ਤੁਹਾਡੇ ਘਰ ਵਿੱਚ ਹੁਣ ਵਿਆਹ ਵਰਗਾ ਮਾਹੌਲ ਹੈ ਕਿ ਕਿਉਂਕਿ ਖੁਸ਼ੀ ਖੁਸ਼ੀ ਦੁੱਗਣੀ ਹੋ ਗਈ ਹੈ। ਦੁੱਗਣੀ ਹੋਣ ਦਾ ਕਾਰਨ ਹੈ ਕਿ ਸਰਕਾਰ ਵੀ ਬਹੁਤ ਵੱਡੀ ਮੈਜੋਰਟੀ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਬਣ ਗਈ ਹੈ। ਚੁਰਾਨਵੇਂ ਪਚਾਨਵੇਂ ਸੀਟਾਂ ਆਮ ਪਾਰਟੀ ਦੀਆਂ ਆਈਆਂ ਤੇ ਤੁਹਾਡਾ ਪੁੱਤ ਵਿਧਾਇਕ ਬਣ ਗਿਆ। ਕਦੇ ਸੋਚਿਆ ਸੀ ਵੀ ਮੇਰਾ ਪੁੱਤ ਵਿਧਾਇਕ ਬਣੂਗਾ?
ਇਹ ਜੀ ਉਹਨਾਂ ਦੀ ਕਿਸਮਤ ਆ, ਉਹ ਹੋ ਸਕਦਾ ਮੇਰਾ ਪੁੱਤ, ਮੈਨੂੰ ਮੈਂ ਸ਼ੱਕ ਆ ਵੀ ਮੈਂ ਦਾ ਇਹ ਮੰਤਰੀ ਬਣੂਗਾ।
ਤੁਹਾਡੀ ਉਮੀਦ ਆ ਤੁਹਾਨੂੰ ਵੀ ਤੁਹਾਡਾ ਪੁੱਤ ਮੰਤਰੀ ਬਣੂਗਾ। ਜਦੋਂ ਛੋਟਾ ਹੁੰਦਾ ਸੀ ਕਦੇ ਸੋਚਿਆ ਸੀ ਵੀ ਇਹ ਰਾਜਨੀਤੀ ਚ ਆਊਗਾ?
ਉਹਦਾ ਪ੍ਰਮਾਤਮਾ ਹੀ ਦੇਣ ਆ ਜੀ, ਇਹ ਤਾਂ ਕੋਈ ਪਤਾ ਨਹੀਂ ਲੱਗਦਾ ਵੀ ਕਿਸੇ ਨੂੰ ਕਿੱਥੇ ਲਿਜਾਣਾ ਕਿੱਥੇ ਨਹੀਂ।
ਅੱਜ ਖੁਸ਼ੀ ਕਿਵੇਂ ਸਾਂਝੀ ਕਰੋਗੇ?
ਮੈਂ ਕਿਸਮਤ ਦੀ ਇਹ ਗੱਲ ਹੈ, ਮੈਥੋਂ ਜਿਹੜਾ ਛੋਟਾ ਹੈ ਉਹ ਆਈ ਪੀ ਐਸ ਸਿਲੈਕਟ ਹੋਇਆ ਆਪਣੇ ਮੋਗੇ ਚੋਂ, ਮੈਥੋਂ ਵੱਡਾ ਕੈਪਟਨ ਹੈ।
ਅੱਛਾ ਜੀ। ਹਾਂਜੀ।
ਵੈਸੇ ਮੈਂ ਵਾਹੀ ਕਰਦਾ ਰਿਹਾ।
ਹਾਂਜੀ।
ਇਹਦੀ ਕਿਸਮਤ ਇਹਦੇ ਨਾਲ ਇਹਦੇ ਨਾਲ ਰਹਿ ਗਈ, ਉਹਨਾਂ ਦੀ ਉਹਨਾਂ ਨਾਲ ਰਹਿ ਗਈ।
ਹਾਂਜੀ।
ਇਹ ਤਾਂ ਪ੍ਰਮਾਤਮਾ ਦੇ ਹੱਥ 'ਚ ਗੱਲ।
ਹਾਂਜੀ। ਹੁਣ ਵਿਆਹ ਵਰਗਾ ਮਾਹੌਲ ਹੈ ਤੇ ਕੀ ਚੱਲ ਰਿਹਾ? ਸਾਗ ਤਾਂ ਜ਼ਰੂਰ ਖਵਾਓਗੇ ਲੋਕਾਂ ਨੂੰ? ਤੁਹਾਡੇ ਸਾਗ ਤੇ ਇਲਜ਼ਾਮ ਲੱਗੇ ਸੀਗੇ, ਸਾਗ ਖਵਾਓਗੇ ਅੱਜ? ਅਸੀਂ ਵੀ ਸਾਗ ਨਾਲ ਰੋਟੀ ਖਾ ਕੇ ਜਾਣੀ ਆ ਸ਼ਾਮ ਨੂੰ।
ਕੋਈ ਨਾ, ਮਾਹਲਾ ਸਾਹਿਬ ਵੀ ਪਹਿਲਾਂ ਆ ਕੇ ਖਾ ਲੈਣ।
ਨਹੀਂ, ਸਾਗ ਦੇ ਇਲਜ਼ਾਮ ਲੱਗੇ ਸੀ ਨਾ, ਅਸੀਂ ਤਾਂ ਕਹਿੰਦੇ ਆ ਅੱਜ ਨਗਰ ਵਾਲਿਆਂ ਤੋਂ ਵੀ ਪੁੱਛਾਂਗੇ ਸਾਗ ਨਾਲ ਰੋਟੀ ਖਾਣੀ ਹੈ।
ਪਹਿਲਾਂ ਮਾ ਤੀਰ ਸਿੰਘ ਮਾਹਲਾ ਨੂੰ ਪਹਿਲਾਂ ਰੋਟੀ ਸਾਗ ਨਾਲ ਹੀ ਖਵਾਵਾਂਗੇ, ਉਹ ਘਬਰਾਉਣ ਨਾ।
ਤੁਹਾਡੇ ਪੁੱਤਰ ਇੱਕ ਬੇਦਾਗ ਸਿਆਸਤਦਾਨ ਹੈਗੇ, ਨੌਜਵਾਨ ਹੈ, ਕੀ ਤੁਹਾਡੇ ਪਿੰਡ ਦੇ ਆਸਾਂ ਰੱਖਦੇ ਆ ਲੋਕ, ਇਹਨਾਂ ਦੇ ਲੋਕਾਂ ਨੂੰ ਪਹੁੰਚਾ ਤੁਹਾਡੇ ਪਿੰਡ। ਬਾਈ ਜੀ, ਕੀ ਕਹਿਣਾ ਅਮ੍ਰਿਤਪਾਲ ਬਾਰੇ, ਬਚਪਨ ਚ ਕਿਹੋ ਜਿਹਾ ਸਵਾਲ ਸੀ, ਤੁਹਾਡੇ ਪਿੰਡ ਦਾ ਬੱਚਾ ਹੈ?
ਬਹੁਤ ਵਧੀਆ ਸੀ, ਬਹੁਤ ਵਧੀਆ ਰਹਿੰਦਾ ਸੀ ਤੇ ਹੁਣ ਵੀ ਠੀਕ ਹੈ, ਪੜ੍ਹਿਆ ਲਿਖਿਆ ਪੜ੍ਹਿਆ ਲਿਖਿਆ ਕਰਕੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ।
ਐਡੀ ਵੱਡੀ ਜਿੱਤ ਤੁਹਾਨੂੰ ਆਸ ਸੀ ਕਿ ਐਡੀ ਵੱਡੀ ਜਿੱਤ, ਐਡੀ ਵੱਡੀ ਲੀਡ ਨਾਲ ਜਿੱਤਣਗੇ?
ਸਾਨੂੰ ਹਾਂਜੀ ਹਾਂਜੀ, ਬੇਦਾਗ ਹੋਣ ਦੇ ਨਾਤੇ ਸਾਨੂੰ ਆਸ ਸੀਗੀ ਬਈ ਇਹ ਮੁੰਡਾ ਪਹਿਲੇ ਨੰਬਰ ਤੇ ਆਊ, ਪਰ ਹਜੇ ਵੀ ਸਾਨੂੰ ਐਂ ਲੱਗਦਾ ਇਹ ਵੋਟਾਂ ਘੱਟ ਪਈਆਂ, ਜਿਵੇਂ
ਸਾਨੂੰ ਵੀ bhagwant maan ਵਾਲੀ ਸੀਟ ਦੇ ਉੱਤੇ ਉਹਦੇ ਬਰਾਬਰ ਜਿੱਤਣੀ ਹੋਵੇ।
ਨਹੀਂ ਨਹੀਂ, ਵੋਟਾਂ ਬਹੁਤ ਜੀ, ਸਾਡੀ ਤਾਂ ਉਮੀਦ ਤੋਂ ਕਿਤੇ ਜ਼ਿਆਦੇ ਆ।
ਬੇਦਾਗ ਸੀ। ਨਹੀਂ ਜੀ, ਪੜ੍ਹਿਆ ਲਿਖਿਆ ਬੇਦਾਗ ਇਨਸਾਨ ਸੀ।
ਆ ਉਹ ਹਿਸਾਬ ਨਾਲ ਕਹਿੰਦੇ ਆ ਬਹੁਤ ਘੱਟ ਪਈਆਂ।
ਅਸੀਂ ਤਾਂ ਜੀ ਅਨਪੜ੍ਹਾਂ ਨੇ ਵੋਟਾਂ ਪਾਈ ਗਏ, ਗੁਰਦੇਵ ਬਾਦਲ ਨੇ ਵਿਚਾਰੇ ਪੰਜਵੇਂ ਪੜ੍ਹੇ, ਦੋ ਦੋ ਪੜ੍ਹੇ, ਅੰਗੂਠਾ ਛਾਪ ਨੂੰ ਵੋਟਾਂ ਪਾਈ ਗਏ।
ਜਿਹੜੀਆਂ ਲੋਕਾਂ ਨੇ ਇੰਨੀਆਂ ਵੋਟਾਂ ਪਾਈਆਂ, ਕੀ ਸੋਚ ਕੇ ਪਾਈਆਂ?
ਪੜ੍ਹਿਆ ਲਿਖਿਆ ਦੇਖ ਕੇ ਬਦਲਾਅ ਵੇਖ ਬਦਲਾਅ ਚਾਹੁੰਦੇ ਸੀ।
ਉਹ ਉੱਪਰ ਸਿਆਸਤ ਬਦਲਾਅ ਚਾਹੁੰਦੇ ਸੀ ਲੋਕ। ਅਸੀਂ ਹੁਣ ਹੋਰ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ। ਬਾਈ ਜੀ, ਕੀ ਕਹਿਣਾ, ਤੁਹਾਡੇ ਪਿੰਡ ਦਾ ਬੱਚਾ ਜੇ ਐਮਐਲਏ ਬਣ ਗਿਆ, ਕਦੇ ਸੋਚਿਆ ਸੀ ਤੁਹਾਡੇ ਪਿੰਡ 'ਚੋਂ ਕੋਈ ਐਮਐਲਏ ਬਣੂਗਾ?
ਸਾਨੂੰ ਤਾਂ ਇੰਨੀ ਵੱਡੀ ਖੁਸ਼ੀ ਹੈ, ਸਾਡੇ ਪਿੰਡ ਦਾ ਨਾਂ ਸੁਖਾਨੰਦ ਲਿਖਿਆ, ਇਦੋਂ ਕੋਈ ਬਰਾੜ ਕੁਛ ਲਿਖਦਾ ਸੀ। ਸਭ ਤੋਂ ਪਹਿਲਾਂ ਸਾਨੂੰ ਇਹ ਵੱਡੀ ਖੁਸ਼ੀ ਹੈ ਕਿ ਸਾਡਾ ਪਿੰਡ ਸੁਖਾਨੰਦ ਆਲ ਵਰਲਡ 'ਚ ਹੋ ਗਿਆ ਕਿ ਸੁਖਾਨੰਦ ਪਿੰਡ ਦਾ ਨਾਂ ਉਹ ਹਾਂ ਹਾਂ ਸਾਡੇ ਪਿੰਡ ਦਾ ਨਾਂ।
ਇਹ ਗੱਲ ਤੁਸੀਂ ਵੱਡੀ ਕਹਿਤੀ, ਪੂਰੇ ਦੁਨੀਆ ਦੇ ਵਿੱਚ ਤੁਹਾਡੇ ਪਿੰਡ ਦਾ ਨਾਂ ਚਮਕਾਤਾ ਤੁਹਾਡੇ ਇਸ ਬੱਚੇ ਨੇ।
ਤੇ ਬਾਕੀ ਇਹ ਪੜ੍ਹਿਆ ਲਿਖਿਆ ਹੋਣ ਦੇ ਨਾਤੇ ਤੇ ਐਡਾ ਸਮਝਦਾਰ ਹੋਣ ਦੇ ਨਾਤੇ ਅਸੀਂ ਇਹਨੂੰ ਸਾਰਿਆਂ ਨੇ ਉਹ ਉਹ ਕਰਕੇ ਉਹ ਵੋਟ ਪਾਈ ਹੈ ਜੀ। ਤੇ।
ਪਿੰਡ ਆ, ਮੈਂ ਕੈਮਰਾਮੈਨ ਨੂੰ ਕਹੂੰਗਾ, ਵਿਆਹ ਵਰਗਾ ਮਾਹੌਲ ਆ ਤੇ ਐਲ ਸੀ ਡੀ ਲੱਗੀ ਆ ਘਰ ਦੇ ਵਿੱਚ, ਵੱਡੀ ਐਲ ਸੀ ਡੀ ਲੱਗੀ ਆ, ਜਿਨ੍ਹਾਂ ਨੇ ਇੱਥੇ ਨਤੀਜੇ ਦੇਖੇ ਹੈਗੇ ਆ, ਐਲ ਸੀ ਡੀ ਦੇ ਰਾਹੀਂ ਨਤੀਜੇ ਦੇਖੇ ਇਹਨਾਂ ਨੇ ਬਹਿ ਕੇ। ਤੇ ਪਿੰਡ ਦੇ ਵਿੱਚ ਵ- ਵਿਆਹ ਵਰਗਾ ਮਾਹੌਲ ਆ, ਸਾਰਾ ਪਿੰਡ ਇਕੱਠਾ ਹੋਇਆ। ਤੇ ਅਮ੍ਰਿਤਪਾਲ ਦੀ ਮਾਤਾ ਜੀ ਨੂੰ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਢੋਲ ਢਮਾਕੇ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਢੋਲ ਢਮਾਕੇ ਤੇ ਖੁਸ਼ੀਆਂ ਖੁਸ਼ੀਆਂ ਚੱਲ ਰਹੀਆਂ ਘਰ ਦੇ ਵਿੱਚ, ਵਿਆਹ ਵਰਗਾ ਮਾਹੌਲ ਹੈ। ਤੇ ਅਮ੍ਰਿਤਪਾਲ ਇੱਕ ਵੱਡੇ ਕਾਫਲੇ ਨਾਲੋਂ ਬਾਘੇ ਪੁਰਾਣੇ ਦੇ ਵਿੱਚੋਂ ਤੁਰਿਆ ਤੇ ਮਾੜਾ ਜਿਹਾ ਅਮ੍ਰਿਤਪਾਲ ਬਾਈ ਪਾਸੇ ਪਾਸੇ ਪਾਸੇ। ਘਰ ਦੇ ਵਿੱਚ ਇਸ ਵਕਤ ਵਿਆਹ ਵਰਗਾ ਮਾਹੌਲ ਹੈ ਤੇ ਤੁਸੀਂ ਦੇਖੋ ਅਮ੍ਰਿਤਪਾਲ ਦੀਆਂ ਮਾਵਾਂ ਭੈਣਾਂ ਗਿੱਧਾ ਪਾ ਰਹੀਆਂ, ਗਿੱਧਾ ਪੈ ਰਿਹਾ, ਗਿੱਧਾ ਪੈ ਰਿਹਾ, ਗਿੱਧਾ। ਅਮ੍ਰਿਤਪਾਲ ਦੀ ਮਾਤਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਮ੍ਰਿਤਪਾਲ ਦੀ ਮੰਮੀ ਜੀ ਨਾਲ ਆਜੋ ਮਾੜਾ ਜਿਹਾ, ਫੇਰ ਅਸੀਂ ਗਿੱਧੇ ਦੇ ਗਿੱਧਾ ਵੀ ਦੇਖਾਂਗੇ। ਮਾਂ, ਇੱਥੇ ਸਾਡੇ ਦਰਮਿਆਨ ਅਮ੍ਰਿਤਪਾਲ ਦੀ ਮਾਤਾ ਹੈਗੇ। ਮਾਤਾ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਉੱਚੀ ਬੋਲਿਓ ਮਾੜਾ ਜਿਹਾ, ਕੀ ਕਹਿਣਾ ਚਾਹੁੰਦੇ ਆ ਮਾਤਾ?
ਰਾਜੇ, ਮੈਨੂੰ ਗੱਲ ਹੀ ਨਹੀਂ ਆਉਂਦੀ, ਇੰਨੀ ਖੁਸ਼ੀ ਚੜੀ ਇੰਨੀ।
ਇੰਨੀ ਖੁਸ਼ੀ, ਕਦੇ ਸੋਚਿਆ ਸੀ ਤੁਹਾਡਾ ਪੁੱਤ ਚੰਡੀਗੜ੍ਹ ਤੇ ਵੱਡੇ ਮਨੈਕਾਂ 'ਚ ਬੈਠੂਗਾ?
ਬਈ ਬਹੁਤ ਸੋਚਿਆ ਸੀ, ਅੱਗੇ ਵਾਸਤੇ ਵੀ ਸੋਚਦੀ ਹੈ ਵੀ ਮੇਰਾ ਪੁੱਤ ਐਮਐਲਏ ਵੀ ਬਣ ਗਿਆ, ਜਿੱਤੂ ਜ਼ਰੂਰ, ਮੇਰਾ ਪੁੱਤ ਮੰਤਰੀ ਵੀ ਬਣੂ। ਢਾਈਆਂ ਸਾਲਾਂ ਨੂੰ ਪੁੱਤ ਐਮਪੀ ਦੀ ਐਮਪੀ ਵੀ ਜਿੱਤਾਂਗੇ।
ਪਿੰਡ ਦੇ ਵਿੱਚ ਵਿਆਹ ਵਰਗਾ ਘਰ ਦੇ ਵਿੱਚ ਮਾਹੌਲ ਹੈਗਾ। ਮਾਤਾ ਮਾਤਾ ਜਿਹੜੀ ਹੈਗੀ ਆ, ਮਾਤਾ ਮਾਤਾ ਨੂੰ ਲੋਕ ਵਧਾਈਆਂ।
ਦੇਣ ਆ ਰਹੇ ਆ, ਮਾਤਾ ਨੂੰ ਵਧਾਈਆਂ ਦੇ ਰਹੇ ਆ ਲੋਕ, ਮਾਤਾ ਦੇ ਗਲ ਵਿੱਚ ਹਾਰ ਪਾ ਰਹੇ ਆ। ਮਾਤਾ, ਐਡੀ ਵੱਡੀ ਜਿੱਤ ਸੋਚਿਆ ਸੀਗਾ ਤੇਤੀ ਚੌਂਤੀ ਹਜ਼ਾਰ ਵੋਟਾਂ ਦੀ ਲੀਡ ਨਾਲ ਜਿੱਤ ਕੇ? ਸੋਚਿਆ ਸੀ ਇੰਨੀਆਂ ਵੋਟਾਂ ਪੈ ਜਾਣਗੀਆਂ?
ਭਾਈ, ਹਜ਼ਾਰਾਂ ਤੇ ਨਹੀਂ ਸੀ ਜਿੱਤੀ। ਉਹ ਮੈਂ ਸੋਚਦੀ ਸੀ ਵੀ ਮੇਰਾ ਪੁੱਤ ਵੀਹ ਹਜ਼ਾਰ ਤੋਂ ਘੱਟ ਨਹੀਂ ਰਹਿੰਦਾ, ਪਰ ਮੇਰੇ ਪੁੱਤ ਦੀ ਜਿੱਤ ਸੱਚ ਦੀ ਲੜਾਈ ਹੈ।
ਮਾਤਾ, ਕੀ ਖਾ ਕੇ ਜੰਮਿਆ ਏਡਾ ਲਾਇਕ ਪੁੱਤ ਜਿਹੜਾ ਐਡੇ ਐਡੇ ਵੱਡੇ ਲੀਡਰਾਂ ਨੂੰ ਸੱਟਦਾ?
ਪੁੱਤ ਅਕਾਲ ਪੁਰਖ ਨੇ ਦਿੱਤਾ ਹੈ। ਮੈਂ ਤਾਂ ਗਰੀਬਣੀ ਆ, ਅਕਾਲ ਪੁਰਖ ਨੇ ਮੇਰਾ ਪੁੱਤ ਦਿੱਤਾ। ਉਹਦੀ ਸੋਚ, ਉਹਦੀ ਅਣਖ।
ਇਹ ਮਾਤਾ ਦੇ ਹਾਰ ਪਾਏ ਜਾ ਰਹੇ ਜਿਹੜੇ ਨਗਰ ਨਿਵਾਸੀ ਹੈ, ਤੁਸੀਂ ਦੇਖ ਰਹੇ ਹੋ ਕੈਮਰੇ ਦੀ ਅੱਖ ਰਾਹੀਂ ਮਾਤਾ ਦੇ ਹਾਰਾਂ ਨਾਲ ਸਨਮਾਨਿਤ ਕਰ ਰਿਹਾ ਜਾ ਰਿਹਾ। ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਹੈਗਾ ਤੇ ਇੱਧਰ ਧੀਆਂ ਭੈਣਾਂ ਦਾ, ਅਮ੍ਰਿਤਪਾਲ ਦੀ ਭੈਣ ਨਾਲ ਗੱਲਬਾਤ ਕਰਨੀ। ਸਤਿ ਸ੍ਰੀ ਅਕਾਲ ਭੈਣ ਜੀ, ਤੁਹਾਨੂੰ ਵਧਾਈਆਂ ਜੀ।
ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ।
ਕਦੇ ਸੋਚਿਆ ਸੀ ਤੁਹਾਡਾ ਭਰਾ ਚੰਡੀਗੜ੍ਹ ਅਸੈਂਬਲੀ 'ਚ ਜਾ ਕੇ ਬੈਠੂਗਾ?
ਨਹੀਂ, ਸੁਪਨੇ ਤਾਂ ਜ਼ਰੂਰ ਲਏ ਸੀ, ਪਰ ਲੋਕਾਂ ਦਾ ਸਾਥ ਮਿਲਿਆ ਤਾਂ ਪੂਰੇ ਹੋਏ।
ਐਡੀ ਵੱਡੀ ਲੀਡ ਨਾਲ ਜਿੱਤ ਜਾਣਗੇ, ਕਦੇ ਸੋਚਿਆ ਸੀਗਾ?
ਹਾਂਜੀ, ਲੋਕਾਂ ਦਾ ਸਾਥ ਵੇਖ ਲਓ, ਪਤਾ ਸੀਗਾ ਵੀ ਲੀਡ ਨਹੀਂ ਜਿੱਤਣਗੇ।
ਹੁਣ ਕੀ ਉਮੀਦ ਕਰਦੇ ਹੋ? ਕਦੇ ਮੁ- ਮੁੱਖ ਮੰਤਰੀ ਵੀ, ਉਹ ਕੈਬਨਿਟ ਮੰਤਰੀ ਦੀ ਵੀ ਹੈਗੀ ਹੈ ਆਸ?
ਜ਼ਰੂਰ ਬਣਨਗੇ ਜੀ, ਕਾਬਲੀਅਤ ਹੈਗੀ ਹੈ, ਪੜ੍ਹੇ ਲਿਖੇ ਇੰਟੈਲੀਜੈਂਟ ਹੈ, ਬਣਨਗੇ, ਜ਼ਰੂਰ ਬਣਨਗੇ।
ਜਿਹੜੇ ਰਾਜਨੀਤੀ ਦੇ ਬਾਘੇ ਪੁਰਾਣੇ ਹਲਕੇ ਦੇ ਧਨਾਂਤਰ ਆਗੂ ਆ ਨਾ, ਜਿਵੇਂ ਦਰਸ਼ਨ ਬਰਾੜ ਖੋਟੇ, ਅਕਾਲੀ ਦਲ ਦਾ ਜਿਹੜਾ ਤੀਰਥ ਸਿੰਘ ਮਾਹਲਾ ਹੈਗਾ ਜ਼ਿਲ੍ਹਾ ਪ੍ਰਧਾਨ ਸੀ, ਉਹਨਾਂ ਨਾਲ ਟੱਕਰ ਸੀ। ਇੱਕ ਸਧਾਰਨ ਪਰਿਵਾਰ 'ਚ ਅਸੀਂ ਤੁਹਾਡਾ ਭਰਾ, ਕਦੇ ਮਨ ਤਾਂ ਨਹੀਂ ਸੀ ਡੋਲਦਾ ਵੀ ਇਹਨਾਂ ਦੇ ਅੱਗੇ ਟਿਕ ਪਾਉਣਗੇ ਜਾਂ ਨਹੀਂ?
ਨਹੀਂ, ਪੈਸੇ ਤਾਂ ਥੋੜਾ ਬਹੁਤਾ ਲੱਗਦਾ ਸੀਗਾ, ਪਰ ਲੋਕਾਂ ਦਾ ਸਾਥ ਇੰਨਾ ਸੀ ਕਿ ਅਸਲੀ ਸ਼ਕਤੀ ਹੈ ਜਿਹੜੀ ਲੋਕਾਂ ਦੇ ਹੱਥ 'ਚ, ਪਤਾ ਸੀਗਾ।
ਇਹ ਅਮ੍ਰਿਤਪਾਲ ਦੀਆਂ ਭੈਣਾਂ ਹੈਗੀਆਂ। ਕਿੰਨੀਆਂ ਭੈਣਾਂ ਤੁਸੀਂ ਅਮ੍ਰਿਤਪਾਲ ਦੀਆਂ ਜੀ?
ਤਿੰਨ ਭੈਣਾਂ ਜੀ, ਤਿੰਨ।
ਇਹ ਵੀ ਭੈਣ ਹੈਗੀ ਆ। ਅੱਛਾ ਜੀ, ਇਹ ਅਮ੍ਰਿਤਪਾਲ ਦੀ ਭਰਜਾਈ ਹੈ। ਭਰਜਾਈ ਜੀ, ਤੁਹਾਨੂੰ ਪਹਿਲਾਂ ਤਾਂ ਵਧਾਈਆਂ ਸਾਡੇ ਵੱਲੋਂ। ਕੀ ਕਹਿਣਾ ਚਾਹੁੰਦੇ ਆ ਆਪਦੇ ਦਿਓਰ ਨੂੰ?
ਮੇਰੇ ਦੌਰ ਬਹੁਤ ਵੱਡੀ ਲੀਡ ਦਿੱਤੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਆ ਅਮ੍ਰਿਤਪਾਲ ਦੀ ਜਿਹੜੀ ਵੱਡੀ ਭੈਣ ਹੈਗੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਖੁਸ਼ੀ ਆ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੰਨੀ ਵੱਡੀ ਲੀਡ ਤੇ ਸਾਡੇ ਭਰਾ ਨੂੰ ਜਿਤਾਇਆ। ਇਹ ਜਿੱਤ ਅਮ੍ਰਿਤਪਾਲ ਦੀ ਨਹੀਂ, ਸਾਰੇ ਬਾਘੇ ਪੁਰਾਣੇ ਹਲਕੇ ਦੀ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਕਦੇ ਸੋਚਿਆ ਸੀ ਤੁਹਾਡਾ ਭਰਾ ਏਡੀ ਵੱਡੀਆਂ ਵੋ- ਇੰਨੀਆਂ ਵੋਟਾਂ ਲੈ ਕੇ ਜਿੱਤੂਗਾ ਤੇ ਏਡੇ ਵੱਡੇ ਲੀਡਰਾਂ ਨੂੰ ਹਰਾ ਦੂਗਾ?
ਸੋਚਿਆ ਸੀ ਜੀ, ਸੋਚਿਆ ਸੀ, ਕਿਉਂਕਿ ਸਾਨੂੰ ਸਾਡੇ ਜਿਹੜੇ ਸਪੋਰਟਰਸ ਆ, ਵਰਕਰਸ ਆ, ਉਹਨਾਂ ਦੀ ਮਿਹਨਤ ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ। ਸਾਨੂੰ ਪੂਰੀ ਆਸ ਸੀ ਵੀ ਬਹੁਤ ਵੱਡੀ ਲੀਡ ਤੇ ਜਿੱਤੂਗਾ।
ਬਚਪਨ 'ਚ ਉਹਦਾ ਸੁਭਾਅ ਕਿਹੋ ਜਿਹਾ ਸੀ? ਰਾਜਨੀਤੀ ਦੀਆਂ ਗੱਲਾਂ ਪਹਿਲਾਂ ਹੀ ਹਿੱਸਾ ਲੈਂਦਾ ਸੀ ਕਿ ਹੁਣ ਹੀ ਲਿਆ ਸੀਗਾ?
ਬਚਪਨ 'ਚ ਸਾਡੇ ਘਰੇ ਰਾਜਨੀਤੀ ਸੀ। ਸਾਡੇ ਤਾਇਆ ਜੀ ਕੈਪਟਨ ਬਹਾਦਰ ਸਿੰਘ, ਜੋ ਐਕਸਪਾਇਰ ਹੋ ਗਏ ਆ ਪਿਛਲੇ ਸਾਲ, ਉਹਨਾਂ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ ਜੀ ਸਾਨੂੰ ਪੋਲੀਟਿਕਸ ਬਣਾਉਣ ਤੇ। ਮੇਰੇ ਪਾਪਾ ਜੀ ਸਰਪੰਚ ਰਹੇ ਆ, ਮੇਰੇ ਚਾਚਾ ਜੀ ਸੁਖਦੇਵ ਸਿੰਘ ਸਿੱਧੂ ਆਈ ਜੀ ਅਫਸਰ ਰਿਟਾਇਰ ਹੋਏ ਆ। ਸਾਡਾ ਪੜ੍ਹਿਆ ਲਿਖਿਆ ਫੈਮਿਲੀ ਆ ਸਾਡੀ ਤੇ ਸਾਨੂੰ ਆਸ ਆ ਵੀ ਸਾਡਾ ਸਾਰੀ ਫੈਮਿਲੀ ਵਧੀਆ ਅਹ, ਚੰਗੀ ਮੋਟੀਵੇਟ ਕਰੂਗਾ ਲੋਕਾਂ ਨੂੰ, ਚੰਗੀ ਅਗਵਾਈ ਕਰੂਗਾ।
ਹਾਂਜੀ,
ਸਾਡੀ ਦਾਦੀ ਜੀ ਜਿਹੜੇ ਡੈਥ ਹੋ ਗਈ ਆ ਉਹਨਾਂ ਦੀ, ਮਾਤਾ ਰਣਜੀਤ ਕੌਰ, ਇਹਨਾਂ ਮਾਰਚ 'ਚ ਹੀ ਹੋਈ ਆ, ਤੇ ਸਾਨੂੰ ਉਹਨਾਂ ਨੇ ਬਹੁਤ ਵਧੀਆ ਐਜੂਕੇਸ਼ਨ ਦਿੱਤੀ ਆ, ਤਾਂ ਕਰਕੇ ਸਾਡਾ ਪਰਿਵਾਰ, ਸਾਡਾ ਭਰਾ ਇੰਨੀ ਵੱਡੀ ਲੀਡ ਤੇ ਜਿੱਤਿਆ, ਇੰਨੇ ਵਧੀਆ ਗੁਣ ਆ ਉਹਦੇ ਵਿੱਚ।
ਹੁਣ ਆਪਾਂ ਪਿੰਡ ਦੀਆਂ ਜਿਹੜੀਆਂ ਮਾਵਾਂ ਭੈਣਾਂ ਅੰਮ੍ਰਿਤਪਾਲ ਦੀਆਂ, ਕੋਈ ਚਾਚੀਆਂ ਤਾਈਆਂ ਹੈਗੀਆਂ, ਉਹ ਗਿੱਧਾ ਪਾ ਰਹੀਆਂ। ਗਿੱਧਾ ਦੇਖ ਰਹੇ ਹਾਂ ਆਪਾਂ, ਗਿੱਧਾ ਦੇਖੋ ਤੁਸੀਂ, ਗਿੱਧਾ ਉਹਦੇ ਘਰ ਵਿੱਚ ਵਿਆਹ ਵਰਗਾ ਮਾਹੌਲ ਹੈਗਾ, ਗਿੱਧਾ ਪੈ ਰਿਹਾ। ਤੁਸੀਂ ਦੇਖ ਰਹੇ ਹੋ ਅੰਮ੍ਰਿਤਪਾਲ ਦੇ ਸੁਖਾਨੰਦ ਦੇ ਘਰ ਤੋਂ live ਤਸਵੀਰਾਂ live tej channel ਰਾਹੀਂ। ਬੋਲੀਆਂ ਪੈ ਰਹੀਆਂ, ਬੋਲੀਆਂ ਪੈ ਰਹੀਆਂ, ਵਿਆਹ ਵਰਗਾ ਮਾਹੌਲ ਆ ਅੰਮ੍ਰਿਤਪਾਲ ਤੇ ਸੁਖਾਨੰਦ ਦੇ ਘਰ ਦੇ ਵਿੱਚੋਂ। ਅੰਮ੍ਰਿਤਪਾਲ ਦੀਆਂ ਭਰਜਾਈਆਂ, ਚਾਚੀਆਂ, ਤਾਈਆਂ, ਮਾਵਾਂ, ਭੈਣਾਂ ਗਿੱਧਾ ਬੋਲੀਆਂ ਪਾ ਰਹੀਆਂ। ਤੁਸੀਂ ਦੇਖ ਰਹੇ ਹੋ live ਤਸਵੀਰ। ਅੰਮ੍ਰਿਤਪਾਲ ਦੀਆਂ ਮਾਵਾਂ, ਭੈਣਾਂ, ਭਰਜਾਈਆਂ, ਚਾਚੀਆਂ, ਤਾਈਆਂ ਜਿਹੜੀਆਂ ਗਿੱਧਾ ਪਾ ਰਹੀਆਂ, ਭੰਗੜਾ ਪੈ ਰਿਹਾ, ਖੁਸ਼ੀ ਵਿੱਚ ਵਿਆਹ ਵਰਗਾ ਮਾਹੌਲ ਹੈਗਾ ਘਰ ਦੇ ਵਿੱਚ, ਵਿਆਹ ਵਰਗਾ ਮਾਹੌਲ। ਉਧਰ ਇਧਰਲੇ ਪਾਸੇ ਗਿੱਧਾ ਪੈ ਰਿਹਾ, ਭੰਗੜਾ ਪੈ ਰਿਹਾ। ਦੂਜੇ ਪਾਸੇ ਜਿਹੜੀ ਐਲ ਸੀ ਡੀ ਲੱਗੀ ਆ ਘਰ ਦੇ ਵਿੱਚ, ਐਲ ਸੀ ਡੀ ਦਾ ਪ੍ਰਬੰਧ ਕੀਤਾ ਸੀ। live ਤਸਵੀਰਾਂ ਦਿਖਾਵਾਂਗੇ ਤੁਹਾਨੂੰ। ਡੀਜੇ ਲੱਗਿਆ ਰਿਹਾ, ਵਿਆਹ ਵਰਗਾ ਮਾਹੌਲ ਹੈਗਾ ਘਰ ਦੇ ਵਿੱਚ, ਡੀਜੇ ਲੱਗਿਆ ਹੋਇਆ। ਇਹ ਅੰਮ੍ਰਿਤਪਾਲ ਸੁਖਾਨੰਦ ਦਾ ਘਰ ਹੈਗਾ।
ਕਰਦੇ ਆ ਪੱਕੀ ਨਸ਼ੇ ਦੀ ਕਹਾਣੀ ਨੂੰ ਮਿਲੂ
ਹਲੇ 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 ਹਲੇ।
ਇੱਕ ਮੌਕਾ ਦੇਣਾ ਆਪਾਂ ਕੇਜਰੀਵਾਲ ਨੂੰ, ਇੱਕ ਮੌਕਾ ਦੇਣਾ।
ਹਲੇ ਹਲੇ ਹਲੇ, ਵਾਹ ਜੀ ਵਾਹ, ਹਲੇ ਹਲੇ ਹਲੇ।
ਤੁਸੀਂ ਦੇਖ ਰਹੇ ਹੋ live tej channel ਤੋਂ। ਤੁਸੀਂ ਦੇਖ ਰਹੇ ਹੋ live tej channel ਤੋਂ live ਤਸਵੀਰਾਂ ਪਿੰਡ ਸੁਖਾਨੰਦ ਤੋਂ ਅਮ੍ਰਿਤਪਾਲ ਸਿੰਘ ਸੁਖਾਨੰਦ ਸਿੱਧੂ ਦੇ ਘਰ ਤੋਂ। ਮੈਂ ਜਸਵਿੰਦਰ ਸਿੰਘ ਸਿੱਧੂ ਆਪਣੇ ਕੈਮਰਾਮੈਨ ਸਹਿਯੋਗੀ ਗੁਰਬਚਨ ਸਿੰਘ ਟੀਟੂ ਦੇ ਨਾਲ।